ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਜਗਤਾਰ ਧਾਲੀਵਾਲ Kheti Virasat Mission ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਅਸੀਂ ਕੁਦਰਤੀ ਖੇਤੀ ਫਾਰਮ ਚੈਨਾ ਇੱਥੇ ਖੜ੍ਹੇ ਹਾਂ ਤੇ ਤੁਹਾਡੇ ਨਾਲ ਤਿੰਨ ਚਾਰ ਕੁ ਮੁੱਦਿਆਂ ਤੇ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ। ਇਸ ਟਾਈਮ ਤੇ ਆਪਾਂ ਨੂੰ ਪਤਾ ਸਭ ਨੂੰ ਕਿ ਆਪਣੇ ਖੇਤਾਂ ਦੇ ਵਿੱਚ ਸਰ੍ਹੋਂ ਦੀ ਕਟਾਈ ਲਗਭਗ ਚੱਲ ਰਹੀ ਆ ਜਾਂ ਕਣਕ ਦੀ ਫਸਲ ਆ ਉਹ ਕੁਝ ਦਿਨਾਂ ਵਿੱਚ ਪੱਕਣ ਵਾਲੀ ਆ। ਤਾਂ ਉਹਦਾ ਜ਼ਿਆਦਾਤਰ ਕੰਮ ਤਾਂ ਜਿਹੜਾ ਕਣਕ ਸਰ੍ਹੋਂ ਦਾ ਉਹ ਕੁਦਰਤੀ ਖੇਤੀ ਦੀਆਂ ਜੋ ਪ੍ਰੈਕਟਿਸ ਕਰਨੀ ਸੀ ਉਹ ਹੋ ਚੁੱਕਿਆ, ਪਰ ਜੇਕਰ ਕਿਸੇ ਕੁਝ ਬਿਜਾਈ ਪਛੇਤੀ ਹੈਗੀ ਤਾਂ ਉੱਥੇ ਖੱਟੀ ਲੱਸੀ ਤੇ ਪਾਥੀਆਂ ਵਾਲੇ ਪਾਣੀ ਦੀ ਸਪਰੇਅ ਇੱਕ ਬਚੀ ਹੈਗੀ ਵੀ ਕਣਕ ਜਿਹੜੀ ਦੋਧੇ 'ਚ ਆ ਚੁੱਕੀ ਹੈ, ਤਾਂ ਉਹਨੂੰ ਤੁਸੀਂ ਇਹ ਸਪਰੇਅ ਜੇ ਰਹਿੰਦੀ ਹੈਗੀ ਆ ਤਾਂ ਉਹ ਤੁਸੀਂ ਜ਼ਰੂਰ ਕਰੋ। ਇਸ ਸਟੇਜ ਤੇ ਖੱਟੀ ਲੱਸੀ ਤੇ ਪਾਥੀਆਂ ਵਾਲੇ ਪਾਣੀ ਦੀ 6 ਲੀਟਰ ਲੱਸੀ ਤੇ 4 ਦਿਨ ਭਿੱਜੀਆਂ ਹੋਈਆਂ ਜਿਹੜੀਆਂ ਪਾਥੀਆਂ ਦਾ ਪਾਣੀ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਉਹ ਸਪਰੇਅ ਕਰੋ ਤਾਂ ਕਿ ਜਿਹੜਾ ਕਣਕ ਦਾ ਦਾਣਾ ਉਹ ਮੋਟਾ ਬਣੇ ਤੇ ਉਹਦੀ ਕੁਆਲਿਟੀ ਵਧੀਆ ਬਣ ਸਕੇ। ਤਾਂ ਇਹਨਾਂ ਫਸਲਾਂ ਦੀ ਕਟਾਈ ਤੋਂ ਬਾਅਦ ਆਪਾਂ ਅੱਗੇ ਸਾਉਣੀ ਵਾਲੇ ਸੀਜ਼ਨ ਦੀ ਪਲੈਨਿੰਗ ਕਰਨੀ ਹੈ ਵੀ ਆਪਾਂ ਕਿਹੜੀਆਂ-ਕਿਹੜੀਆਂ ਫਸਲਾਂ ਉੱਥੇ ਲਾ ਸਕੀਏ, ਉਹਨਾਂ ਦੀ ਵਿਉਂਤਬੰਦੀ ਆਪਾਂ ਆਹੀ ਟਾਈਮ ਹੈਗਾ ਹੁਣ ਕਰਕੇ ਰੱਖਣੀ ਹੈ। ਨਾਲ ਦੀ ਨਾਲ ਇਹਨਾਂ ਖੇਤਾਂ ਦੇ ਵਿੱਚ ਆਪਾਂ ਮਿਸ਼ਰਤ ਹਰੀ ਖਾਦ ਦੀ ਬਿਜਾਈ ਵੀ ਕਰਨੀ ਹੈ। ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਵੀ 1 ਏਕੜ ਦੇ ਵਿੱਚ ਮਿਸ਼ਰਤ ਹਰੀ ਖਾਦ ਦੇ ਵਿੱਚ ਆਪਾਂ ਕਿਹੜੇ-ਕਿਹੜੇ ਬੀਜ ਕਿੰਨੇ-ਕਿੰਨੇ ਬੀਜਣੇ ਆ, ਤਾਂ ਉਹਨਾਂ ਨੂੰ ਬੀਜਣ ਦਾ ਕੀ ਕੀ ਤਰੀਕਾ ਹੈਗਾ, ਉਹ ਤੁਸੀਂ ਆਪਣੇ ਅਨੁਸਾਰ ਬੀਜ ਦੀ ਅਵੇਲੇਬਿਲਟੀ ਦੇ ਹਿਸਾਬ ਦੇ ਨਾਲ ਉਹ ਬੀਜ ਸਕਦੇ ਹੋ। ਅਸੀਂ ਮਿਸ਼ਰਤ ਹਰੀ ਖਾਦ ਦੀ ਬਿਜਾਈ ਵਾਸਤੇ ਕਹਿੰਦੇ ਆ ਵੀ 3 ਕਿਲੋ ਆਪਾਂ ਜੰਤਰ ਲੈਣਾ। ਇਹਦੇ ਵਿੱਚ ਮੁੱਖ ਮੋਟੀਆਂ ਆਪਾਂ ਚਾਰ ਫਸਲਾਂ ਜਿਹੜੀਆਂ ਬੀਜਦੇ ਹੈਗੇ ਆ, ਅਨਾਜ ਬੀਜਦੇ ਆ, ਦਾਲਾਂ ਬੀਜਦੇ ਆ, ਤੇਲ ਬੀਜ ਤੇ ਮਸਾਲੇ। ਚਾਰ ਗਰੁੱਪ ਦੀਆਂ ਫਸਲਾਂ ਮਿਕਸ ਕਰਕੇ ਹਰੀ ਖਾਦ ਦੇ ਤੌਰ ਤੇ ਆਪਾਂ ਬੀਜਦੇ ਹਾਂ ਖੇਤ ਦੇ ਵਿੱਚ, ਕਣਕ ਵੱਢਣ ਤੋਂ ਬਾਅਦ, ਸਰ੍ਹੋਂ ਵੱਢਣ ਤੋਂ ਬਾਅਦ। ਤਾਂ ਬੀਜਾਂ ਦੀ ਮਾਤਰਾ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਮੋਟੇ ਤੌਰ ਤੇ ਜੋ ਕਿਸਾਨ ਜੰਤਰ ਦੀ ਬਿਜਾਈ ਕਰਦੇ ਆ ਤਾਂ ਆਪਾਂ ਉਹ 15-20 ਕਿਲੋ ਜੰਤਰ ਨਹੀਂ ਬੀਜਣਾ ਕਿੱਲੇ ਦਾ, 3 ਕਿਲੋ ਜੰਤਰ ਲੈਣਾ, 3 ਕਿਲੋ ਸਣ ਦਾ ਬੀਜ ਲੈਣਾ। ਇਸ ਤੋਂ ਇਲਾਵਾ 1 ਕਿਲੋ ਮੂੰਗੀ, 1 ਕਿਲੋ ਮਾਂਹ, 2 ਕਿਲੋ ਚੌਲੇ, ਕਿਲੋ ਬਾਜਰਾ, ਕਿਲੋ ਮੱਕੀ, ਕਿਲੋ ਜਵਾਰ, ਪਾਈਆ ਖੱਖੜੀਆਂ, 100 ਗ੍ਰਾਮ ਮੇਥੇ, 100 ਗ੍ਰਾਮ ਧਨੀਆ, 1 ਕਿਲੋ ਅਰਹਰ। ਤਾਂ ਇਹਨਾਂ ਵਿੱਚੋਂ ਕੁਛ ਫਸਲਾਂ ਦਾਲਾਂ ਵਾਲੇ ਗਰੁੱਪ ਦੀਆਂ, ਕੁਛ ਅਨਾਜ ਵਾਲੇ ਗਰੁੱਪ ਦੀਆਂ, ਕੁਝ ਤੇਲ ਬੀਜ ਦੀਆਂ। ਤੇਲ ਬੀਜ ਦੇ ਵਿੱਚ ਆਪਾਂ 200 ਗ੍ਰਾਮ ਤਿਲ ਪਾਉਣੇ ਆ, 200 ਗ੍ਰਾਮ ਤਿਲ, ਜੇ ਹੋ ਸਕੇ ਤਾਂ ਮੂੰਗਫਲੀ ਦਾ ਬੀਜ ਵੀ ਆਪਾਂ ਇਹਦੇ ਵਿੱਚ ਪਾਈਆ ਅੱਧਾ ਕਿਲੋ ਲੈ ਸਕਦੇ ਹਾਂ। ਤੇ ਮਸਾਲਿਆਂ ਦੇ ਵਿੱਚ ਮੇਥੇ ਤੇ ਧਨੀਆ 100-100 ਗ੍ਰਾਮ। ਤਾਂ ਇਹ 8-10 ਤਰ੍ਹਾਂ ਦੇ ਬੀਜ ਜਿਹੜੇ ਉਹਨਾਂ ਦੀ ਕੁਆਂਟੀਟੀ ਲਗਭਗ 10 ਤੋਂ 15 ਕਿਲੋ ਹੋ ਜਾਊਗੀ। ਸਾਰਿਆਂ ਨੂੰ ਆਪਾਂ ਰਲਾ ਕੇ ਬੀਜ ਅੰਮ੍ਰਿਤ ਦੇ ਨਾਲ ਸੋਧ ਲੈਣਾ। ਉਸ ਤੋਂ ਬਾਅਦ ਆਪਾਂ ਇਸ ਦੀ ਬਿਜਾਈ ਕਰਨੀ ਹੈ। ਤਾਂ ਹਰੀ ਖਾਦ ਬਿਜਾਈ ਦੇ ਅੱਜ ਅਸੀਂ ਗੱਲ ਕਰਕੇ ਹਟੇ ਹਾਂ, ਉਹਦੇ ਵੱਖ-ਵੱਖ ਤਰੀਕੇ ਆ। ਕੁਛ ਤਰੀਕੇ ਬਹੁਤ ਸਫਲ ਆ, ਕੁਛ ਤਰੀਕਿਆਂ ਦੇ ਵਿੱਚ ਕੁਝ ਸਮੱਸਿਆ ਆਉਂਦੀ ਹੈ।
ਹਰੀ ਖਾਦ ਜੋ ਬੀਜਦੇ ਹਾਂ, ਜੰਤਰ ਬੀਜਦੇ ਹਾਂ, ਉਹਨੂੰ ਸੁੰਡੀ ਪੈਂਦੀ ਆ। ਛਿੱਟਾ ਦੇ ਕੇ ਹਰੀ ਖਾਦ ਬੀਜਦੇ ਹਾਂ ਤਾਂ ਉਹਦੇ ਵਿੱਚ ਬਹੁਤ ਵਾਰ-ਵਾਰ ਉਹਨੂੰ ਪਾਣੀ ਦੇਣਾ ਪੈਂਦਾ, ਉਹ ਵੀ ਸਮੱਸਿਆ ਇੱਕ ਆਪਣੇ ਵਾਸਤੇ ਬਣ ਜਾਂਦੀ ਹੈ। ਤਾਂ ਸਾਡੇ ਇੱਥੇ ਤਜਰਬੇ ਦੇ ਵਿੱਚੋਂ ਗੱਲ ਨਿਕਲ ਕੇ ਆਈ ਆ ਵੀ ਆਪਾਂ ਚਾਹੇ ਹਰੀ ਖਾਦ 2-4 ਦਿਨ ਲੇਟ ਬੀਜ ਲਓ, ਪਰ ਖੇਤ ਨੂੰ ਖਾਲੀ ਹੋਣ ਤੋਂ ਬਾਅਦ ਚੰਗੀ ਤਰ੍ਹਾਂ ਰੌਣੀ ਕਰੋ, ਡੀਕੰਪੋਜ਼ਰ ਬਣਾ ਕੇ ਉਹਦਾ ਘੋਲ ਬਣਾ ਕੇ ਰੌਣੀ ਦੇ ਵਿੱਚ ਉਹ ਛੱਡੋ। ਹਰੀ ਖਾਦ ਦੀ ਬਿਜਾਈ ਦੇ ਜਿਹੜੇ ਤਰੀਕੇ ਆ, ਉਹਨਾਂ ਚੋਂ ਸਾਰਿਆਂ ਤੋਂ ਜਨਰਲ ਪ੍ਰੈਕਟਿਸ ਜਿਹੜੀ ਹੁੰਦੀ ਸੀ ਵੀ ਖੇਤ ਖਾਲੀ ਹੋ ਗਿਆ, ਉਹਦੇ ਵਿੱਚ ਬੀਜ ਦਾ ਛਿੱਟਾ ਦੇ ਤਾ, ਉੱਪਰੋਂ ਤਵੀਆਂ ਮਾਰਤੀਆਂ ਤੇ ਪਾਣੀ ਛੱਡਤਾ। ਉਹਦੇ ਨਾਲ ਹਰੀ ਖਾਦ ਦੀ ਜਰਮੀਨੇਸ਼ਨ ਤਾਂ ਵਧੀਆ ਹੋ ਜਾਂਦੀ ਸੀ, ਪਰ ਅੱਗੇ ਆਉਂਦਾ ਸੀ ਵੀ ਉਹਨੂੰ ਵਾਰ-ਵਾਰ ਪਾਣੀ ਦੇਣਾ ਪੈਂਦਾ ਸੀ। ਤਾਂ ਉਹ ਤਵੀਆਂ ਮਾਰ ਕੇ ਹਰੀ ਖਾਦ ਬੀਜਦੇ ਆ, ਜਰਮੀਨੇਸ਼ਨ ਵਧੀਆ ਹੁੰਦੀ ਹੈ, ਪਰ ਉਹਨੂੰ ਵਾਰ-ਵਾਰ ਪਾਣੀ ਦੇਣਾ ਪੈਂਦਾ। ਜਦੋਂ ਸੁੱਕਦੀ ਹੈ ਤਾਂ ਫਸਲ ਮੁਰਝਾਉਣੀ ਸ਼ੁਰੂ ਹੋ ਜਾਂਦੀ ਹੈ। ਇੱਕ ਤਾਂ ਉਹਦੇ 'ਚ ਪਾਣੀ ਦੀ ਪ੍ਰੋਬਲਮ ਸੀਗੀ। ਦੂਸਰੀ ਜੋ ਜੰਤਰ, ਕਈ ਵਾਰ ਸਮੱਸਿਆ ਆਉਂਦੀ ਸੀ ਵੀ ਜੰਤਰ ਬੀਜਦੇ ਹਾਂ ਤਾਂ ਉਹਨੂੰ ਸੁੰਡੀ ਪੈ ਜਾਂਦੀ ਹੈ। ਤਾਂ ਇਹਦਾ ਜਿਹੜਾ ਵਧੀਆ ਤਰੀਕਾ ਉਹ ਇਹ ਸਾਹਮਣੇ ਨਿਕਲ ਕੇ ਆਇਆ ਵੀ ਤੁਸੀਂ ਖੇਤ ਨੂੰ ਚੰਗੀ ਤਰ੍ਹਾਂ ਰੌਣੀ ਕਰੋ, ਉਸ ਤੋਂ ਬਾਅਦ ਜਾਂ ਤਾਂ ਜ਼ੀਰੋ ਟਿਲ ਡਰਿਲ ਦੇ ਨਾਲ ਹਰੀ ਖਾਦ, ਮਿਸ਼ਰਤ ਹਰੀ ਖਾਦ ਦੇ ਜਿਹੜੇ ਸਾਰੇ ਬੀਜ ਰਲਾ ਕੇ ਉਹਨਾਂ ਦੀ ਇੱਕ ਪੋਸੀਬਿਲਿਟੀ ਆ ਵੀ ਜ਼ੀਰੋ ਟਿਲ ਡਰਿਲ ਦੇ ਨਾਲ ਸੋਇੰਗ ਕਰ ਦਿਓ। ਉਸ ਤੋਂ ਵੀ ਜਿਹੜਾ ਵਧੀਆ ਹੈਗਾ ਉਹ ਇਹ ਆ ਵੀ ਉਹਨੂੰ ਤੁਸੀਂ ਵਾਹੋ, ਇੱਕ ਵਾਰ ਵਾਹੋ, ਸੁਹਾਗਾ ਮਾਰੋ, ਖੇਤ ਤਿਆਰ ਕਰਕੇ ਕਣਕ ਵਾਲੀ ਜਿਹੜੀ ਡਰਿਲ ਹੈਗੀ ਆ ਉਹਦੇ ਨਾਲ ਬਿਜਾਈ ਕਰੋ। ਜਦੋਂ ਡਰਿਲ ਨਾਲ ਸੋਇੰਗ ਕਰਾਂਗੇ ਤਾਂ ਬੀਜ ਡੂੰਘੇ ਜਾ ਵੜਨਗੇ, ਉਹਨੂੰ ਵਾਰ-ਵਾਰ ਪਾਣੀ ਦੀ ਰਿਕੁਆਇਰਮੈਂਟ ਉਹ ਨਹੀਂ ਹੋਊਗੀ। ਤੇ ਜਦੋਂ ਆਪਾਂ ਮਿਸ਼ਰਤ ਹਰੀ ਖਾਦ ਬੀਜ ਰਹੇ ਹਾਂ, ਮਿਕਸ ਕਰਕੇ ਜਿਹੜੀਆਂ ਬੀਜ ਬੀਜ ਰਹੇ ਹਾਂ, ਤਾਂ ਉਹਦੇ ਨਾਲ ਜੰਤਰ ਨੂੰ ਸੁੰਡੀ ਪੈਣ ਵਾਲੀ ਸਮੱਸਿਆ ਉਹ ਵੀ ਨਹੀਂ ਆਉਂਦੀ। ਤਾਂ ਇਹ ਦੋ ਤਰੀਕੇ ਸਾਨੂੰ ਵਧੀਆ ਲੱਗੇ ਆ, ਜ਼ੀਰੋ ਟਿਲ ਵਾਲਾ ਤੇ ਰੌਣੀ ਕਰਕੇ ਸੀਡ ਡਰਿਲ ਨਾਲ ਬੀਜਣਾ। ਛਿੱਟੇ ਵਾਲੇ ਦੇ ਵਿੱਚ ਸਮੱਸਿਆ ਹੈਗੀ ਆ, ਕੁਝ ਕਿਸਾਨ ਤਜਰਬਾ ਕਰ ਰਹੇ ਐਕਸਪੈਰੀਮੈਂਟ ਦੇ ਤੌਰ ਤੇ, ਕਣਕ ਜਿਹੜੀ ਮੈਂ ਖੜ੍ਹੀ ਆ ਤਾਂ ਉਹਦਾ ਜਿਹੜਾ ਲਾਸਟ ਪਾਣੀ ਆ ਉਹਦੇ ਵਿੱਚ ਹੀ ਤੁਸੀਂ ਛਿੱਟਾ ਦੇ ਲਓ। ਮਿਸ਼ਰਤ ਹਰੀ ਖਾਦ ਦੇ ਸਾਰੇ ਬੀਜਾਂ ਦਾ ਲਾਸਟ ਪਾਣੀ ਦਾ ਛਿੱਟਾ ਦੇ ਦਿਓ, ਕਣਕ ਵੱਢੀ ਜਾਊ, ਤੂੜੀ ਬਣ ਜੂ, ਉਸ ਤੋਂ ਬਾਅਦ ਉਹ ਖਾਦ ਜਿਹੜੀ ਉਹ ਜਰਮੀਨੇਟ ਹੋ ਜੂਗੀ। ਤਾਂ ਅੱਗੇ ਆਪਾਂ ਝੋਨਾ ਬੀਜਣਾ ਜਾਂ ਬਾਸਮਤੀ ਬੀਜਣਾ, ਤਾਂ ਉਹਦੇ ਵਿੱਚ ਉਹ ਸਾਰੀ ਹਰੀ ਖਾਦ ਵਾਹ ਕੇ ਆਪਣਾ ਖੇਤ ਵਧੀਆ ਜੈਵਿਕ ਮਾਦਾ ਜਿਹੜਾ ਉਹਦਾ ਵੱਧ ਜੂਗਾ ਤੇ ਉੱਥੇ ਆਪਾਂ ਅਗਲੀ ਫਸਲ ਬੀਜ ਸਕਦੇ ਹਾਂ। ਤਾਂ ਇਹਦੇ ਨਾਲ ਹੀ Kheti Virasat Mission ਵੱਲੋਂ ਦੂਸਰਾ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਉਹਦੀ ਸਾਰਾ ਕੁਝ ਤੈਅ ਹੋ ਚੁੱਕਿਆ ਵਾ। ਇਸ ਵਾਰ ਅਸੀਂ ਦੇਸੀ ਕਪਾਹ ਦੀ ਖੇਤੀ ਨੂੰ ਅੱਗੇ ਹੋਰ ਵਧਾਉਣਾ ਚਾਹੁੰਦੇ ਹਾਂ। ਕਿਸਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਜੋ ਕਰ ਸਕਦੇ ਹੋ ਦੇਸੀ ਕਪਾਹ ਦੀ ਖੇਤੀ ਕਰੋ। KVM ਵੱਲੋਂ ਉਹ ਸਾਰੀ ਦੀ ਸਾਰੀ ਕਪਾਹ ਉਹ ਖਰੀਦੀ ਜਾਊਗੀ, ਕਿਸਾਨ ਤੋਂ ਮਾਰਕੀਟ ਸਿਕਿਉਰਿਟੀ ਦਿੱਤੀ ਜਾਊਗੀ, ਕਪਾਹ ਖਰੀਦੀ ਜਾਊਗੀ ਤੇ MSP ਤੋਂ 15 ਤੋਂ 20% ਪ੍ਰੀਮੀਅਮ ਪ੍ਰਾਈਸ ਤੇ ਉਹ ਖਰੀਦੀ ਜਾਊਗੀ। KVM ਨੇ ਇਹ ਖਾਦੀ ਦਾ ਕੰਮ ਸ਼ੁਰੂ ਹੋ ਚੁੱਕਿਆ ਹੈਗਾ, ਤਾਂ ਅੱਗੇ ਸਾਡੇ ਕੋਲ ਉਹਦੀ ਡਿਮਾਂਡ ਜ਼ਿਆਦਾ ਹੈਗੀ, ਵਧੀਆ ਹੈਗੀ ਹੈ। ਤਾਂ ਅਸੀਂ ਤਕਰੀਬਨ 70-80 ਏਕੜ ਦੇ ਵਿੱਚ ਇੰਡੀਅਨ ਕਾਟਨ ਦੀ ਜੋ ਗੋਸਿਪੀਅਮ ਆਰਬੋਰੀਅਮ ਜਾਂ ਗੋਸਿਪੀਅਮ ਆਰਬੋਰੀਅਮ ਸਪੀਸੀਜ਼ ਦੀ ਜਿਹੜੀ ਅਸੀਂ ਕਲਟੀਵੇਸ਼ਨ ਕਰਵਾ ਰਹੇ ਹਾਂ, ਉਹਦਾ 8 ਅਪ੍ਰੈਲ ਨੂੰ ਕਾਟਨ ਫਾਰਮਰਸ ਦੀ ਇੱਕ ਸਪੈਸ਼ਲ ਮੀਟਿੰਗ ਕਰ ਰਹੇ ਹਾਂ। ਉਹਦੇ ਵਿੱਚ ਉਹਨਾਂ ਨੂੰ ਸੀਡ ਅਵੇਲੇਬਿਲਟੀ ਕਰਵਾਈ ਜਾਊਗੀ ਤੇ ਕਾਟਨ ਦਾ ਸਾਰਾ ਮੈਨੂਅਲ ਦਿੱਤਾ ਜਾਊਗਾ ਵੀ ਤੁਸੀਂ ਕੀ ਕੀ ਪੈਕੇਜ ਪ੍ਰੈਕਟਿਸ ਉਹਦੇ ਵਿੱਚ ਵਰਤਣੀ ਹੈਗੀ ਹੈ। ਤਾਂ ਉਹ ਮਾਰਕੀਟ ਸ਼ਿਓਰਟੀ ਹੋਊਗੀ, ਪ੍ਰੀਮੀਅਮ ਪ੍ਰਾਈਸ ਹੋਊਗਾ। ਤਾਂ ਉਹ ਅੱਗੇ self help group, village women ਦੇ ਨਾਲ ਰਲ ਕੇ ਉਹ ਕਪਾਹ ਦੀ ਰੂੰ ਕਢਾ ਕੇ ਉਹਨੂੰ ਕੱਤਣ ਦਾ ਕੰਮ ਵੀ ਚਰਖਿਆਂ ਤੇ ਕੀਤਾ ਜਾ ਰਿਹਾ ਹੈਗਾ, ਸ਼ੁਰੂ ਹੋ ਚੁੱਕਿਆ। ਉਹਨੂੰ ਨੈਚੁਰਲ ਡਾਈਂਗ ਕੀਤੀ ਜਾ ਰਹੀ ਹੈਗੀ ਆ, ਵੱਖ-ਵੱਖ ਤਰ੍ਹਾਂ ਦੇ ਛਿਲਕਿਆਂ ਤੋਂ ਜਾਂ ਸੱਕ ਤੋਂ। ਡਾਈਂਗ ਤੋਂ ਬਾਅਦ ਉਹ ਦਰੀ ਦੇ ਅੱਡੇ ਤੇ ਜਾਂ ਖੱਡੀ ਤੇ ਉਹਦੀ ਪਿੱਟ ਲੂਮ ਦੇ ਵਿੱਚ ਉਹਦੀ ਕੱਪੜਾ ਬਣ ਰਿਹਾ ਹੈਗਾ। ਤਾਂ ਉਹ ਕਈ ਪਰਿਵਾਰਾਂ ਨੂੰ ਉਹ ਰੋਜ਼ਗਾਰ ਦਾ ਕੰਮ ਵੀ ਕਰ ਰਿਹਾ ਤੇ ਨਾਲ ਦੀ ਨਾਲ ਜਿਹੜੀ ਆਪਣੀ ਇੰਡੀਅਨ ਕਾਟਨ ਦੀ ਕਲਟੀਵੇਸ਼ਨ, ਉਹਨੂੰ ਵੀ ਅਸੀਂ ਪ੍ਰਮੋਟ ਕਰ ਰਹੇ ਹਾਂ, ਜਿਹੜੀ ਕਿ ਨਾਨ BT, non hybrid ਹੈਗੀ ਆ ਤੇ ਲੈਸ ਰਿਸੋਰਸ ਕੰਜ਼ੰਪਟਿਵ ਹੈਗੀ ਆ। ਇਸ ਤੋਂ ਨੈਕਸਟ ਇੱਕ ਹੋਰ ਜੋ ਕੰਮ ਕਰ ਰਹੇ ਹਾਂ, ਮਿਲਟ ਕਲਟੀਵੇਸ਼ਨ ਨੂੰ ਅਸੀਂ ਲਗਭਗ ਪਿਛਲੇ 1-2 ਸਾਲ ਤੋਂ ਪ੍ਰਮੋਟ ਕਰ ਰਹੇ ਹਾਂ। ਇਸ ਵਾਰ ਅਸੀਂ ਹੋਰ ਚਾਹੁੰਦੇ ਹਾਂ ਵੀ ਉਹਦਾ ਏਰੀਆ ਵਧੇ, ਉਹਦੀ ਡਾਇਵਰਸਿਟੀ ਵਧੇ। ਫਿੰਗਰ ਮਿਲਟ ਤੋਂ ਆਪਾਂ ਅੱਗੇ ਕੰਗਣੀ, ਕੋਦੋ ਉਧਰ ਤੋਂ ਵੀ ਜਾਈਏ ਤੇ ਉਹਦੀ ਵੀ ਪ੍ਰੋਸੈਸਿੰਗ ਦਾ ਵੀ ਕੰਮ ਅਸੀਂ ਸ਼ੋਰ ਕਰ ਰਹੇ ਹੈਗੇ ਹਾਂ, ਐਂਡ ਪ੍ਰੋਡਕਟ ਤੱਕ ਉਹਨੂੰ ਲੈ ਕੇ ਜਾਣਾ ਹੈਗਾ। ਤਾਂ ਕੁਝ ਕਿਸਾਨਾਂ ਨੇ ਉਹ ਕੀਤਾ ਹੈਗਾ। ਉਹਦੇ 'ਚ ਕੁਝ ਸਮੱਸਿਆਵਾਂ ਸੀਗੀਆਂ ਥ੍ਰੈਸ਼ਿੰਗ ਦੀਆਂ, ਉਹ ਥ੍ਰੈਸ਼ਰ ਦੇ ਵਿੱਚ ਹੋ ਜਾਂਦੀ ਹੈ, ਉਹਦੀ ਸਮੱਸਿਆ ਹੱਲ ਹੋ ਜਾਊਗੀ, ਥ੍ਰੈਸ਼ਰ ਆਪਣਾ ਅਵੇਲੇਬਲ ਹੋ ਜਾਊਗਾ। ਉਹਦੀ ਪ੍ਰੋਸੈਸਿੰਗ ਦਾ ਵੀ ਕੰਮ ਆਪਾਂ ਕਰ ਲਵਾਂਗੇ। ਸੋਇੰਗ ਦੇ ਵਿੱਚ ਪ੍ਰੈਕਟਿਸ ਦੇ ਵਿੱਚ ਕੁਝ ਸਮੱਸਿਆਵਾਂ ਸੀਗੀਆਂ, ਉਹ ਸ਼ੇਅਰ ਹੋ ਚੁੱਕਿਆ ਹੈਗਾ। ਪਨੀਰੀ ਨਾਲ ਬੀਜਣੀ ਆ, ਜੂਨ ਜੁਲਾਈ ਦੇ ਵਿੱਚ ਉਹ ਬੀਜਣੀ ਆ ਅਪ੍ਰੈਲ ਦੀ ਬਜਾਏ, ਤਾਂ ਉਹਦੀ ਪ੍ਰੋਡਕਸ਼ਨ ਵਧੀਆ ਹੁੰਦੀ ਆ। ਪ੍ਰੈਕਟਿਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਗੀ। ਝੋਨੇ ਬਾਸਮਤੀ ਦਾ ਅਲਟਰਨੇਟਿਵ ਹੈਗਾ, ਇੱਕ ਤੋਂ ਦੋ ਉਹਨੂੰ ਪਾਣੀ ਚਾਹੀਦੇ ਹੈਗੇ ਆ, ਪਾਣੀ ਘੱਟ ਚਾਹੀਦੇ ਆ, ਕੋਈ ਕੀੜਾ ਨਹੀਂ, ਕੋਈ ਬਿਮਾਰੀ ਨਹੀਂ, ਸਿਰਫ ਥੋੜ੍ਹੀ ਜਿਹੀ ਕੱਟਣ ਵੇਲੇ ਲੇਬਰ ਦੀ ਉਹਦੇ 'ਚ ਕੰਜੰਪਸ਼ਨ ਜ਼ਿਆਦਾ ਹੁੰਦੀ ਹੈ। ਬਾਕੀ ਉਹਦੇ 'ਚ ਫੂਡ ਸਾਈਕਲ ਦੇ ਵਿੱਚ ਆਪਣੇ ਆਊਗੀ ਤਾਂ ਉਹ ਆਪਣੇ ਨਿਊਟ੍ਰੀਸ਼ਨ ਦੇ ਤੌਰ ਤੋਂ ਵੀ ਬਹੁਤ ਵਧੀਆ ਹੈਗੀ ਹੈ। ਤਾਂ ਮੋਟੇ ਤੌਰ ਤੇ ਆਪਾਂ ਹਰੀ ਖਾਦ ਦੀ ਆਪਾਂ ਕੰਮ ਜਿਹੜਾ ਆਉਣ ਵਾਲੇ ਦਿਨਾਂ 'ਚ ਕਰਨਾ ਹੈਗਾ। ਇਸ ਤੋਂ ਅੱਗੇ ਪਲਾਨ ਕਰਨਾ ਹੈਗਾ ਇੰਡੀਅਨ ਕਾਟਨ ਕਲਟੀਵੇਸ਼ਨ ਤੇ ਰਾਗੀ ਮਿਲਟ, ਜੋ ਫਿੰਗਰ ਮਿਲਟ, ਕੋਦੋ, ਕੰਗਣੀ, ਉਹਨਾਂ ਦੀ ਕਲਟੀਵੇਸ਼ਨ ਦੇ ਲਈ। ਤੇ ਨਾਲ ਜੋ ਨਾਰਮਲ ਰੂਟੀਨ ਦੇ ਕੰਮ ਚੱਲ ਰਹੇ ਹੈਗੇ, ਉਹਨਾਂ ਦੇ ਵਿੱਚ ਸਬਜ਼ੀਆਂ ਦੀ ਸਮਾਂ ਜਿਹੜਾ ਕੁਛ ਲੱਗ ਵੀ ਚੁੱਕੀਆਂ, ਕੁਛ ਅੱਗੇ ਲੱਗ ਰਹੀਆਂ, ਅਪ੍ਰੈਲ ਤੋਂ ਮਈ ਤੱਕ ਚੱਲਦੀ ਰਹੂਗੀ ਬਿਜਾਈ ਉਹਨਾਂ ਦੀ। ਤੇ ਉਹਨਾਂ ਦੀ ਜੋ ਨਾਰਮਲ ਪ੍ਰੈਕਟਿਸ ਹੈਗੀ ਆ, ਉਹਦੇ ਵਿੱਚ ਵੇਸਟ ਡੀਕੰਪੋਜ਼ਰ ਦਾ ਯੂਜ਼ ਆਪਾਂ ਰੌਣੀ ਦੇ ਵਿੱਚ, ਇਰੀਗੇਸ਼ਨ ਵਾਟਰ ਦੇ ਵਿੱਚ ਕਰਨਾ ਹੈਗਾ। ਨਾਲ ਨਾਲ ਤੁਸੀਂ ਪਿੱਛੇ ਉਹ ਦੇਖ ਰਹੇ ਹੋ ਵੀ ਰੂੜੀ ਦੀ ਖਾਦ ਹੈਗੀ, ਉਹਦੇ ਵਿੱਚ ਵੇਸਟ ਡੀਕੰਪੋਜ਼ਰ ਮਿਕਸ ਕਰਕੇ ਰੱਖੋ ਤੇ ਉਹਨੂੰ ਸਬਜ਼ੀਆਂ ਦੀ ਜੜ੍ਹਾਂ ਦੇ ਵਿੱਚ ਜਾਂ ਖੇਤ ਦੇ ਵਿੱਚ ਬਰੋਡਕਾਸਟ ਕਰਕੇ ਆਪਾਂ ਉਹ ਵੀ ਟਾਈਮ ਟਾਈਮ ਤੇ ਉਹ ਯੂਜ਼ ਕਰ ਸਕਦੇ ਹੈਗੇ। ਵੇਸਟ ਡੀਕੰਪੋਜ਼ਰ ਵਾਲੇ ਡਰਮ ਹੈਗੇ ਆ, ਡੀਕੰਪੋਜੀਸ਼ਨ ਲਈ ਪਿੱਟ ਬਣਾਇਆ ਹੋਇਆ, ਜਿੰਨੀ ਕ੍ਰੌਪ ਵੇਸਟ ਹੈਗੀ ਸਾਰੀ ਸਾਰੀ ਇੱਥੇ ਗਲਾਉਂਦੇ ਹੈਗੇ ਆ। ਉਹ ਗੋਬਰ ਦੀ ਖਾਦ ਆ, ਪਿੱਛੇ ਉਹ ਢੇਰ ਲੱਗਿਆ ਹੋਇਆ, ਉਹ ਸਾਰੀ ਫਸਲਾਂ ਦਾ ਰਹਿੰਦ ਖੂੰਹਦ ਸਾਰੀ ਇੱਥੇ ਡੀਕੰਪੋਜ਼ ਕਰਕੇ, ਰੀਸਾਈਕਲ ਕਰਕੇ ਖੇਤ ਦੇ ਵਿੱਚ ਜਾਂਦੀ ਹੈ। ਇਹ ਇੱਕ ਵਾਰ ਫਿਲਹਾਲ ਇੰਨਾ ਹੀ ਹੈ, ਬਾਕੀ ਆਪਾਂ ਤੁਹਾਡੇ ਨਾਲ ਬਹੁਤ ਛੇਤੀ ਫਿਰ ਦੁਬਾਰੇ ਹਾਜ਼ਰ ਹੋਵਾਂਗੇ। ਧੰਨਵਾਦ।